ਜੋ ਸਾਡੇ ਪਿੰਡਾਂ ਦੇ ਕੋਲ ਆ ਇੱਕ ਛੋਟੀ ਨਹਿਰ ਦੀ ਮੁਰੰਮਤ ਚੱਲ ਰਹੀ ਹੈ ਅਤੇ ਮੇਰਾ ਇਸ ਨਹਿਰ ਦੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਕਾਲੀ ਕਾਂਗਰਸੀ ਸਰਕਾਰਾਂ ਦੌਰਾਨ ਕਦੇ ਵੀ ਕੋਈ ਸਰਕਾਰੀ ਕੰਮ ਇੰਨੇ ਸਾਫ਼ ਸੁਥਰੇ ਅਤੇ ਸੁਚੱਜੇ ਢੰਗ ਨਾਲ ਹੁੰਦਾ ਨਹੀਂ ਵੇਖਿਆ, ਜਿੰਨੀ ਸਫਾਈ ਨਾਲ ਇਹ ਕੰਮ ਹੋ ਰਿਹਾ ਵਾ। ਅਤੇ ਇਹ ਸਾਰਾ ਕੁਝ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਬਦੌਲਤ ਹੋਇਆ ਹੈ। ਇੱਥੇ ਅੱਜ ਇੱਕ ਬਜ਼ੁਰਗ ਮੈਨੂੰ ਮਿਲੇ ਹਨ। ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਵੀਹ ਸਾਲ ਤੋਂ ਕਦੀ ਉਹਨਾਂ ਨੇ ਇਸ ਨਹਿਰ ਵਿੱਚ ਪਾਣੀ ਨਹੀਂ ਵੇਖਿਆ ਅਤੇ ਹੁਣ ਉਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਯਤਨਾਂ ਸਦਕਾ ਇਹ ਆਸ, ਇੱਕ ਉਮੀਦ ਬਣੀ ਹੈ ਕਿ ਹੁਣ ਇਸ ਨਹਿਰ ਦਾ ਪਾਣੀ ਸਾਡੇ ਖੇਤਾਂ ਵਿੱਚ ਜ਼ਰੂਰ ਆਵੇਗਾ।
ਅੱਛਾ, ਪਿਛਲੇ ਵੀਹ ਸਾਲ
ਵੀਰੋ, ਮੇਰੀ ਸਮੂਹ ਪੰਜਾਬੀਆਂ ਨੂੰ ਅਪੀਲ ਹੈ ਕਿ ਆਪਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਦਿਲੋਂ ਸਪੋਰਟ ਕਰੀਏ। ਇਸ ਵੀਡੀਓ ਨੂੰ ਦੇਖਣ ਅਤੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।